ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਮਾਜ ਸੇਵੀ ਅਮਰਜੀਤ ਮਹਿਤਾ ਪਰਿਵਾਰ ਵੱਲੋਂ ਸਮੂਹ ਦੇਸ਼ ਵਾਸੀਆਂ ਅਤੇ ਪੰਜਾਬੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮਾਲਵਾ ਦੇ ਸ਼ਹਿਰ ਬਠਿੰਡਾ ਸਮੇਤ ਇਲਾਕਾ ਨਿਵਾਸੀਆਂ ਲਈ ਬੜੇ ਮਾਣ ਦੀ ਗੱਲ ਹੈ ਕਿ ਇਸ ਵਾਰ ਨਵਾਂ ਸਾਲ ਦੋ ਹਜ਼ਾਰ ਚੌਵੀ ਆਪਾਂ ਵੱਡੇ ਧਾਰਮਿਕ ਸਮਾਗਮ ਨਾਲ ਸ਼ੁਰੂਆਤ ਕਰਾਂਗੇ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਖੇਡ ਸਟੇਡੀਅਮ ਬਠਿੰਡਾ ਵਿੱਚ ਚਾਰ ਜਨਵਰੀ ਤੋਂ ਦਸ ਜਨਵਰੀ ਤੱਕ ਵੱਡਾ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਦੇ ਮਾਹਰ ਕਥਾਵਾਚਕ ਪੰਡਿਤ ਸੰਦੀਪ ਮਿਸ਼ਰਾ ਜੀ ਆਪਣੀ ਕਥਾ ਨਾਲ ਸ਼ਰਧਾਲੂਆਂ ਨੂੰ ਸੰਬੋਧਨ ਕਰਨਗੇ ਅਤੇ ਉਹਨਾਂ ਵੱਲੋਂ ਤਿੰਨ ਜਨਵਰੀ ਨੂੰ ਪੰਡਿਤ ਪ੍ਰਦੀਪ ਮਿਸ਼ਰਾ ਜੀ ਦੀ ਬਠਿੰਡਾ ਆਮਦ ਮੌਕੇ ਵੱਡੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਮਹਿਲਾਵਾਂ ਵੱਲੋਂ ਕਲਸ਼ ਯਾਤਰਾ ਵੀ ਕੱਢੀ ਜਾਵੇਗੀ। ਹਾਥੀ, ਘੋੜੇ ਅਤੇ ਵੱਖ-ਵੱਖ ਤਰ੍ਹਾਂ ਦੇ ਦਿਲ ਖਿੱਚ ਪ੍ਰੋਗਰਾਮ ਸ਼ਾਮਿਲ ਹੋਣਗੇ, ਜਿਸ ਕਰਕੇ ਇਹ ਸ਼ੋਭਾ ਯਾਤਰਾ ਇਤਿਹਾਸਿਕ ਹੋਵੇਗੀ। ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਪ੍ਰੋਗਰਾਮ ਲਈ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਹਨ ਅਤੇ ਇਸ ਸਮਾਗਮ ਲਈ ਛੱਬੀ ਦਸੰਬਰ ਤੋਂ ਪਾਸ ਦੇਣ ਦੀ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਇਹ ਪ੍ਰੋਗਰਾਮ ਬਿਲਕੁਲ ਮੁਫਤ ਹੋਵੇਗਾ, ਪਰ ਪਾਸ ਦੇ ਪ੍ਰਬੰਧ ਕੀਤੇ ਗਏ ਹਨ, ਜਿਸ ਲਈ ਸ਼ਹਿਰ ਵਿੱਚ ਵੱਖ-ਵੱਖ centre, gold star hotel Bibiwala road, D C ਦਫ਼ਤਰ ਬਠਿੰਡਾ, ਜੈਨ ਜਵੈਲਰਜ਼ ਧੋਬੀ ਬਾਜ਼ਾਰ ਬਠਿੰਡਾ, ਸੋਨੂ ਫੋਟੋਗ੍ਰਾਫਰ ਗਲੀ ਨੰਬਰ ਛੇ ਨਵੀਂ ਬਸਤੀ, ਕੁਬੇਰ ਇੰਟਰਪ੍ਰਾਈਜ਼ਸ, ਮਿਸਟਰ ਬੋਵੀ, ਵਿਜੇ ਜਿੰਦਲ ਠੇਕੇਦਾਰ ਤੋਂ ਪਾਸ ਪ੍ਰਾਪਤ ਕੀਤੇ ਜਾ ਸਕਦੇ ਹਨ। ਉਹਨਾਂ ਨੇ ਦੱਸਿਆ ਕਿ ਧਾਰਮਿਕ ਸਮਾਗਮ ਦੀ ਸ਼ੁਰੂਆਤ ਮੌਕੇ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ ਅਤੇ ਖੂਨ ਦਾਨ ਕਰਨ ਵਾਲੇ ਖੂਨਦਾਨੀਆਂ ਸਮੇਤ ਇਸ ਪ੍ਰੋਗਰਾਮ ਦੀ ਕਵਰੇਜ ਲਈ ਮੀਡੀਆ ਦੇ ਮੈਂਬਰਾਂ ਲਈ ਵਿਸ਼ੇਸ਼ ਗੈਲਰੀ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਆਓ ਦੇਖਦੇ ਹਾਂ ਅਮਰਜੀਤ ਮਹਿਤਾ ਨੇ ਇੱਕ ਵੀਡੀਓ ਜਾਰੀ ਕਰਕੇ ਦੇਸ਼ ਵਾਸੀਆਂ ਨੂੰ ਹੋਰ ਕੀ ਕਿਹਾ।
ਬਠਿੰਡਾ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਇਹ ਮੁਬਾਰਕਾਂ ਦੁੱਗਣੀਆਂ ਹੋ ਜਾਂਦੀਆਂ ਜਦੋਂ ਆਪਾਂ ਸਾਰੇ ਮਿਲ ਕੇ ਨਵਾਂ ਸਾਲ ਇੱਕ ਧਾਰਮਿਕ ਸਮਾਗਮ ਦੇ ਨਾਲ ਮਨਾਈਏ। ਮੈਨੂੰ ਬਹੁਤ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ ਵੀ ਸਾਨੂੰ ਇਸ ਧਾਰਮਿਕ ਸਮਾਗਮ ਦੀ ਮੇਜ਼ਬਾਨੀ ਦਾ ਮੌਕਾ ਮਿਲਿਆ। ਇਹ ਬਠਿੰਡੇ ਦੇ ਵਿੱਚ ਪਹਿਲੀ ਵਾਰੀ ਇੰਨਾ ਵੱਡਾ ਧਾਰਮਿਕ ਸਮਾਗਮ ਹੋ ਰਿਹਾ ਹੈ, ਜਿਸ ਵਿੱਚ ਪੰਡਿਤ ਪ੍ਰਦੀਪ ਮਿਸ਼ਰਾ ਜੀ, ਜੋ ਕਿ ਦੁਨੀਆ ਦੇ ਮੰਨੇ ਪਰਮੰਨੇ ਕਥਾਵਾਚਕ ਹਨ, ਉਹ ਪੰਜਾਬ ਦੀ ਧਰਤੀ ਤੇ ਪਹਿਲੀ ਵਾਰੀ ਆ ਰਹੇ ਹਨ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਉਹ ਇਸ ਸਮਾਗਮ ਦੇ ਵਿੱਚ ਆ ਕੇ ਆਨੰਦ ਮਾਣਨ। ਇਹ ਪ੍ਰਦੀਪ ਮਿਸ਼ਰਾ ਜੀ ਤਿੰਨ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੰਦਿਰ ਪੋਸਟ ਆਫਿਸ ਬਾਜ਼ਾਰ ਤੋਂ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ, ਜਿੱਥੇ ਪ੍ਰਦੀਪ ਮਿਸ਼ਰਾ ਜੀ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਣਗੇ। ਇਸ ਸ਼ੋਭਾ ਯਾਤਰਾ ਦੇ ਵਿੱਚ ਹਾਥੀ, ਘੋੜੇ, ਊਠ ਅਤੇ ਇਹਨਾਂ ਤੋਂ ਇਲਾਵਾ ਸਾਈਕਲ ਅਤੇ ਮੋਟਰਸਾਈਕਲਾਂ ਤੇ ਪੰਜਾਬ ਦੇ ਗੱਭਰੂ ਨੌਜਵਾਨ ਵੀ ਹਿੱਸਾ ਲੈਣਗੇ ਅਤੇ ਇਸ ਤੋਂ ਇਲਾਵਾ ਇਸ ਦੇ ਵਿੱਚ ਸੈਂਕੜੇ ਔਰਤਾਂ ਕਲਸ਼ ਲੈ ਕੇ ਇਸ ਸ਼ੋਭਾ ਯਾਤਰਾ ਦੀ ਅਲੱਗ ਤੋਂ ਸ਼ਾਨ ਵਧਾਉਣਗੀਆਂ। ਮੈਨੂੰ ਬਹੁਤ ਖੁਸ਼ੀ ਹੈ ਔਰ ਮੈਂ ਦੁਬਾਰਾ ਅਪੀਲ ਕਰਦਾ ਹਾਂ ਸਾਰਿਆਂ ਨੂੰ ਵੀ ਕਿਉਂਕਿ ਇਸ ਤਰ੍ਹਾਂ ਦੀ ਸ਼ੋਭਾ ਯਾਤਰਾ ਇਹ ਪਹਿਲੀ ਵਾਰੀ ਹੋ ਰਹੀ ਹੈ ਬਠਿੰਡਾ ਦੇ ਵਿੱਚ, ਸਾਰੇ ਆ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਆਉਣ ਨਾਲ ਸਾਡਾ ਅਤੇ ਪੰਜਾਬ ਦਾ, ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਮੇਰਾ ਪੰਜਾਬ ਦਾ ਨਹੀਂ, ਇਸ ਸ਼ੋਭਾ ਯਾਤਰਾ ਨੂੰ ਇੱਕ ਨਵੀਂ ਪਹਿਲ ਦੇ ਆਧਾਰ ਤੇ ਦੇਖ ਕੇ ਲੋਕੀ ਆ ਕੇ ਇੱਥੇ ਆਨੰਦ ਮਾਣਨ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਚਾਰ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਸਪੋਰਟਸ ਸਟੇਡੀਅਮ ਦੇ ਵਿੱਚ ਦੁਪਹਿਰੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਪੰਡਿਤ ਪ੍ਰਦੀਪ ਮਿਸ਼ਰਾ ਜੀ ਸ਼ਿਵ ਮਹਾਪੁਰਾਣ ਜੀ ਦੀ ਕਥਾ ਦੇ ਨਾਲ ਨਾਲ ਹੋਰ ਲੋਕਾਂ ਨੂੰ ਨਸ਼ਿਆਂ ਤੋਂ ਤੇ ਹੋਰ ਬੁਰਾਈਆਂ ਤੋਂ ਦੂਰ ਰਹਿਣ ਲਈ ਉਹ ਦੱਸਣਗੇ। ਔਰ ਮੈਂ ਚਾਹੁੰਦਾ ਵੀ ਲੋਕੀ ਦੂਰ ਦੂਰ ਤੋਂ ਆ ਕੇ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਆ ਕੇ ਇੱਥੇ ਉਹਨਾਂ ਦੀ ਕਥਾ ਦਾ ਆਨੰਦ ਮਾਣਨ ਔਰ ਜਿੰਨੀ ਵੀ ਬੁਰਾਈਆਂ ਉਹਨਾਂ ਤੋਂ ਦੂਰ ਰਹਿਣ। ਇਸ ਤੋਂ ਇਲਾਵਾ ਅਗਰ ਤੁਸੀਂ ਦੇਖੋ ਤਾਂ ਅਸੀਂ ਇੱਕ ਡਰਾਇੰਗ ਕੰਪੀਟੀਸ਼ਨ ਵੀ ਰੱਖਿਆ ਜੋ ਤਿੰਨ ਤਰੀਕ ਨੂੰ ਦੁਪਹਿਰੇ ਦੋ ਤੋਂ ਪੰਜ ਇਸੇ ਸਪੋਰਟਸ ਸਟੇਡੀਅਮ ਦੇ ਵਿੱਚ ਹੈ। ਉਹਦਾ ਅਸੀਂ ਆਲਰੇਡੀ ਸਾਰੇ ਸਕੂਲਸ ਨੂੰ ਇੰਟੀਮੇਟ ਕਰ ਦਿੱਤਾ ਹੈ। ਮੈਨੂੰ ਅਪੀਲ ਹੈ ਸਾਰੇ ਪੇਰੈਂਟਸ ਨੂੰ, ਮੈਂ ਅਪੀਲ ਕਰਦਾ ਵੀ ਉਹ ਆਪਦੇ ਬੱਚਿਆਂ ਨੂੰ ਉੱਥੇ ਭੇਜਣ, ਕਿਉਂਕਿ ਉੱਥੇ ਬਹੁਤ ਜ਼ਿਆਦਾ ਵੱਡੇ ਅਸੀਂ ਇਨਾਮ ਰੱਖੇ ਹੋਏ ਨੇ। ਔਰ ਤੁਸੀਂ ਇਹ ਦੇਖੋ, ਇੱਕ ਖੂਨਦਾਨ ਕੈਂਪ ਵੀ ਅਸੀਂ ਉੱਥੇ ਲਗਾਇਆ, ਇੱਕ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋਏਗਾ, ਕਿਉਂਕਿ ਖੂਨਦਾਨ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ। ਅਤੇ ਅਸੀਂ ਜਿੰਨੇ ਵੀ ਡੋਨਰਸ ਨੇ ਉਹਨਾਂ ਲਈ ਬੈਠਣ ਲਈ ਅਸੀਂ ਇੱਕ ਅਲੱਗ ਅਰੇਂਜਮੈਂਟ ਕੀਤਾ ਜੋ ਬਹੁਤ ਹੀ ਵਧੀਆ ਹੈ। ਜਿਵੇਂ ਕਿ ਅਸੀਂ ਪ੍ਰੈਸ ਲਈ ਵੀ ਇੱਕ ਅਲੱਗ ਅਰੇਂਜਮੈਂਟ ਕੀਤਾ, ਉਹ ਵੀ ਇੱਕ ਅਲੱਗ ਤਰ੍ਹਾਂ ਦਾ ਅਰੇਂਜਮੈਂਟ ਹੈ ਇਸ ਵਾਰੀ। ਮੇਰਾ ਕਹਿਣ ਦਾ ਸਾਰਿਆਂ ਨੂੰ ਅਪੀਲ ਇਹੀ ਕਰਨਾ ਚਾਹੁੰਦਾ ਵੀ ਇਹ ਜੋ ਧਾਰਮਿਕ ਸਮਾਗਮ ਹੈ, ਇਹ ਪੰਜਾਬ ਦੀ ਧਰਤੀ ਤੇ ਬਹੁਤ ਹੀ ਵੱਡਾ ਸਮਾਗਮ ਹੈ ਤੇ ਪਹਿਲੀ ਵਾਰੀ ਹੋਣ ਜਾ ਰਿਹਾ ਹੈ। ਮੇਰਾ ਮੇਨ ਮਕਸਦ ਇਸ ਸਮਾਗਮ ਦਾ ਕਰਾਉਣ ਦਾ ਇਹ ਹੈ ਵੀ ਮੇਰੇ ਪੰਜਾਬ ਜਿਹੜਾ ਰੰਗਲਾ ਪੰਜਾਬ, ਜਿਹੜਾ ਕਦੇ ਪਿਛਲੇ ਪੰਜ ਦਸ ਸਾਲਾਂ ਤੋਂ ਜਾਂ ਕਈ ਸਾਲਾਂ ਤੋਂ ਦੇਖਦੇ ਥੋੜ੍ਹਾ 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 ਕਰਕੇ ਨਸ਼ਿਆਂ ਦੇ ਵਿੱਚ ਵਗ ਰਿਹਾ ਸੀ, ਅਸੀਂ ਉਹਨਾਂ ਨੂੰ ਬੱਚਿਆਂ ਨੂੰ ਉਹਦੇ ਚੋਂ ਕੱਢ ਸਕੀਏ ਤੇ ਜਿੰਨੇ ਵੀ ਬੁਰਾਈਆਂ ਪੰਜਾਬ ਦੇ ਵਿੱਚ ਹਨ ਉਹ ਸਾਰੀਆਂ ਉਹਨਾਂ ਤੋਂ ਦੂਰ ਕਰੀਏ ਅਸੀਂ ਨੈਕਸਟ ਜਨਰੇਸ਼ਨ ਨੂੰ, ਤੇ ਨਾਲ ਨਾਲ ਅਸੀਂ ਇਸ ਤਰ੍ਹਾਂ ਦੇ ਧਾਰਮਿਕ ਸਮਾਗਮ ਦੇ ਨਾਲ ਉਹਨਾਂ ਬੱਚਿਆਂ ਨੂੰ ਜੋੜੀਏ ਤਾਂ ਕਿ ਲੋਕੀ ਖੁਸ਼ੀ-ਖੁਸ਼ੀ ਨਵਾਂ ਸਾਲ ਦੋ ਹਜ਼ਾਰ ਚੌਵੀ ਮਨਾਉਣ।
ਬਠਿੰਡਾ ਪੰਜਾਬ ਦੀ ਧਰਤੀ ਦੇ ਵਿੱਚ ਪਹਿਲੀ ਵਾਰੀ ਪੰਡਿਤ ਪ੍ਰਦੀਪ ਮਿਸ਼ਰਾ ਜੀ, ਜੋ ਕਿ ਦੁਨੀਆ ਦੇ ਮੰਨੇ ਪਰਮੰਨੇ ਕਥਾਵਾਚਕ ਹਨ, ਉਹ ਪਹਿਲੀ ਵਾਰੀ ਬਠਿੰਡਾ ਪਧਾਰ ਰਹੇ ਹਨ ਅਤੇ ਉਹ ਸ਼ਿਵ ਮਹਾਪੁਰਾਣ ਦੀ ਕਥਾ ਇੱਥੇ ਕਰਨਗੇ। ਔਰ ਮੈਨੂੰ ਬੜੀ ਖੁਸ਼ੀ ਹੈ ਵੀ ਚਾਰ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਇਹ ਕਥਾ ਸਪੋਰਟਸ ਸਟੇਡੀਅਮ ਬਠਿੰਡਾ ਵਿਖੇ ਹੋਏਗੀ ਔਰ ਦੁਪਹਿਰੇ ਦੋ ਤੋਂ ਲੈ ਕੇ ਪੰਜ ਵਜੇ ਤੱਕ ਹੋਏਗੀ। ਇਹ 'ਚ ਸਭ ਤੋਂ ਮੈਨੂੰ ਮੇਰਾ ਮੇਰਾ ਮੇਨ ਮਕਸਦ ਇਹ ਹੈਗਾ ਵੀ ਲੋਕੀ ਦੂਰ ਦੂਰ ਤੋਂ ਆ ਕੇ ਇਸ ਕਥਾ ਦਾ ਆਨੰਦ ਮਾਣਨ। ਇਸ ਲਈ ਇਸ ਕਥਾ ਦੇ ਸਾਰੇ ਪਾਸ ਬਿਲਕੁਲ ਫ੍ਰੀ ਹੈ, ਜਿਹੜੇ ਕੱਲ੍ਹ ਨੂੰ ਸਵੇਰੇ ਗਿਆਰਾਂ ਵਜੇ ਤੋਂ ਬਾਅਦ ਮਿਲਣੇ ਸ਼ੁਰੂ ਹੋ ਜਾਣਗੇ। ਲੋਕੀ ਸਾਰੇ ਪਾਸ ਲੈ ਸਕਦੇ ਹਨ ਔਰ ਬਾਈ ਚਾਂਸ ਜੇ ਕਿਸੇ ਨੂੰ ਕੋਈ ਪਾਸ ਨਹੀਂ ਮਿਲਦਾ ਤਾਂ ਉੱਥੇ ਚਾਰ ਨੰਬਰ ਗੇਟ ਤੋਂ ਆ ਕੇ ਮੌਕੇ ਤੇ ਵੀ ਉਹ ਪਾਸ ਲੈ ਸਕਦੇ ਹਨ। ਇਹ ਪਾਸ ਕਈ ਸੈਂਟਰ ਅਸੀਂ ਬਣਾਏ ਨੇ, ਜਿੱਥੋਂ ਤੁਸੀਂ ਬਠਿੰਡਾ ਦੇ ਵੱਖ-ਵੱਖ ਏਰੀਆ ਤੋਂ ਪਾਸ ਮਿਲ ਸਕਦੇ ਨੇ, ਜਿਵੇਂ ਕਿ ਬਠਿੰਡਾ ਗੋਲਡ ਸਟਾਰ ਹੋਟਲ ਤੋਂ ਮਿਲ ਸਕਦੇ ਨੇ, ਜੈਨ ਜਵੈਲਰਸ ਧੋਬੀ ਬਾਜ਼ਾਰ ਤੋਂ ਮਿਲ ਸਕਦੇ ਨੇ, ਸੋਨੂ ਫੋਟੋਗ੍ਰਾਫਰ ਛੇ ਨੰਬਰ ਗਲੀ ਨਵੀਂ ਬਸਤੀ ਤੋਂ ਮਿਲ ਸਕਦੇ ਨੇ, ਕੁਬੇਰ ਐਂਟਰਪ੍ਰਾਈਜ਼ਸ ਮਿਸਟਰ ਬੋਬੀ ਤੋਂ ਮਿਲ ਸਕਦੇ ਨੇ, ਵਿਜੇ ਜਿੰਦਲ ਠੇਕੇਦਾਰ ਤੋਂ ਮਿਲ ਸਕਦੇ ਨੇ। ਇਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਅਲੱਗ-ਅਲੱਗ ਥਾਂ ਤੋਂ, ਅਗਰ ਕਿਸੇ ਤੋਂ ਕੋਈ ਇੱਕ ਥਾਂ ਤੋਂ ਨਹੀਂ ਵੀ ਕਿਤੋਂ ਅਪਰੋਚ ਹੁੰਦੀ ਤਾਂ ਉਹ ਪਾਸ ਲੈ ਸਕਦੇ ਨੇ। ਫਿਰ ਵੀ ਕਿਸੇ ਨੂੰ ਕੋਈ ਪਾਸ ਦੀ ਦਿੱਕਤ ਆਉਂਦੀ ਹੈ ਤਾਂ ਉਹ ਮੈਨੂੰ ਅਪਰੋਚ ਕਰ ਸਕਦਾ ਹੈ। ਇਸ ਤੋਂ ਇਲਾਵਾ ਅਸੀਂ ਤਕਰੀਬਨ ਬਾਰਾਂ ਨੰਬਰ ਅਸੀਂ ਆਉਣ ਵਾਲੇ ਟਾਈਮ 'ਚ ਦਵਾਂਗੇ, ਜਿਹਦੇ ਤੇ ਜੇ ਕਿਸੇ ਨੂੰ ਕੋਈ ਤਕਲੀਫ ਹੈ ਤਾਂ ਉਹ ਇਮੀਡੀਏਟਲੀ WhatsApp ਉਸ ਨੰਬਰ ਤੇ ਕਰ ਸਕਦਾ ਸਮਾਗਮ ਦੇ ਦੌਰਾਨ। ਇਸ ਅਰੇਂਜਮੈਂਟ ਦੇ ਵਿੱਚ ਅਸੀਂ ਇਸ ਸਮਾਗਮ ਦੇ ਵਿੱਚ ਬਹੁਤ ਪੁਖਤਾ ਅਰੇਂਜਮੈਂਟ ਕੀਤੇ ਆ ਤੇ ਮੈਂ ਇਸ ਕਰਕੇ ਅਪੀਲ ਕਰਦਾ ਸਾਰੇ ਲੋਕ ਹੁੰਮ ਹੁਮਾ ਕੇ ਆਉਣ। ਜਿਵੇਂ ਤੁਸੀਂ ਪਾਰਕਿੰਗ ਦੇ ਦੇਖੋ, ਸਾਡੀ ਮਾਲ ਰੋਡ ਦੀ ਪਾਰਕਿੰਗ ਤਿੰਨ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਉਹਦੇ ਚਾਰੇ ਫਲੋਰ ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਛੇ ਨੰਬਰ ਸਾਰੀਆਂ ਬਿਲਕੁਲ ਫ੍ਰੀ ਹੋਣਗੀਆਂ। ਲੋਕੀ ਪਾਸ ਦਿਖਾ ਕੇ ਤੁਸੀਂ ਉੱਥੇ ਆਪਦੀ ਗੱਡੀ ਲਾ ਸਕਦੇ ਹੋ, ਕਾਰ ਜਾਂ ਮੋਟਰਸਾਈਕਲ ਤੁਸੀਂ ਲਾ ਸਕਦੇ ਹੋ। ਇਸੇ ਤਰ੍ਹਾਂ ਐਮਐਸਡੀ ਸਕੂਲ ਹੈ ਜਾਂ ਹੋਰ ਕਈ ਥਾਵਾਂ ਤੁਹਾਨੂੰ ਆਉਣ ਵਾਲੇ ਟਾਈਮ ਹੌਲੀ ਹੌਲੀ ਦੱਸਾਂਗੇ ਵੀ ਪਾਰਕਿੰਗ ਦੇ ਅਰੇਂਜਮੈਂਟ ਬੜੇ ਪੁਖਤਾ ਕੀਤੇ ਗਏ ਨੇ। ਟ੍ਰੈਫਿਕ ਦੇ ਅਰੇਂਜਮੈਂਟ ਐਡਮਿਨਿਸਟ੍ਰੇਸ਼ਨ ਨਾਲ ਸਾਡਾ ਟਾਈ ਅਪ ਹੈ, ਉਹ ਬੜੇ ਪੁਖਤਾ ਹੋ ਰਹੇ ਨੇ। ਔਰ ਇਸ ਤੋਂ ਇਲਾਵਾ ਤੁਸੀਂ ਅਗਰ ਤੁਹਾਨੂੰ ਪ੍ਰਾਈਵੇਟ ਥਾਂ ਤੋਂ ਕਿਤੋਂ ਪਾਸ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਡੀਸੀ ਆਫਿਸ ਤੋਂ ਵੀ ਤੁਸੀਂ ਪਾਸ ਲੈ ਸਕਦੇ ਹੋ। ਇਸ ਕਰਕੇ ਡੀਸੀ ਆਫਿਸ ਦੇ ਵਿੱਚ ਵੀ ਅਸੀਂ ਇੱਕ ਸੈਂਟਰ ਬਣਾਇਆ, ਜਿੱਥੋਂ ਜਾ ਕੇ ਤੁਸੀਂ ਡੀਸੀ ਸਾਹਿਬ ਤੋਂ ਜਾਂ ਉਹਨਾਂ ਦੇ ਡਿਪਾਰਟਮੈਂਟ ਤੋਂ ਤੁਸੀਂ ਪਾਸ ਲੈ ਸਕਦੇ ਹੋ। ਮੈਂ ਇਹੀ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਵੀ ਲੋਕੀ ਫ੍ਰੀ ਪਾਸ ਨੇ, ਆਉਣ, ਹੁੰਮ ਹੁਮਾ ਕੇ ਆਉਣ।